ਮਾਣ ਹਰਦੇਵ ਸਿੰਘ ਯਾਸਪੁਰਾ ਜ਼ਿਲ੍ਹਾ ਪ੍ਰਧਾਨ ਭਾਤਿਕ ਸਕਾਗਾਂ ਕਾਦੀਆਂ ਜ਼ਿਲ੍ਹਾ ਲੁਧਿਆਣਾ ਦੇਖੋ ਇਹ ਸੰਯੁਕਤ ਮੋਰਚੇ ਨੇ ਜੋ 18 ਤਰੀਕ ਦੀ ਮੀਟਿੰਗ ਹੋਈ ਹੈ ਸੰਯੁਕਤ ਮੋਰਚੇ ਦੀ ਉਹਦੇ ਵਿੱਚ ਫੈਸਲਾ ਲਿਆ ਗਿਆ ਠੀਕਾ ਵੀ ਜਿਹੜੇ ਟੋਲ 플ਾਜੇ ਨੇ ਤੇ 20 ਤਰੀਕ ਤੋਂ 3 ਦਿਨ ਲਈ ਫ੍ਰੀ ਕੀਤੇ ਜਾਣਗੇ ਇਹ 22 ਤਰੀਕ ਦੀ 12 ਰਾਤ ਦੇ 12 ਵਜੇ ਤੱਕ ਫ੍ਰੀ ਰਹਿਣਗੇ ਤੇ ਇਹਦੇ ਵਿੱਚ ਦੋ ਤਿੰਨ ਐਮਬੈਸਡਰ ਹੋਰ ਆਏ ਸੀ ਵੀ ਜਿੰਨੇ ਵੀ ਭਾਜਪਾ ਦੇ ਲੀਡਰ ਨੇ ਪੰਜਾਬ ਦੇ ਵਿੱਚ ਉਹਨਾਂ ਦੇ ਘਰਾਂ ਦੇ ਅੱਗੇ ਜਿੱਥੇ ਟੋਲ ਪਲਾਜੇ ਨਹੀਂ ਹੈਗੇ ਉੱਥੇ ਡੀਸੀ ਦਫ਼ਤਰਾਂ ਦਾ ਉੱਥੇ ਪੱਕੇ ਧਰਨੇ ਲਾਏ ਜਾਣਗੇ ਇਸ ਕਰਕੇ ਅਸੀਂ ਅੱਜ ਸਵੇਰ 5:30 ਵਜੇ ਤੇ ਜੋ ਖਲਾਲ ਟੋਲ ਪਲਾਜਾ ਚੰਡੀਗੜ੍ਹ ਲੁਧਿਆਣਾ ਰੋਡ ਦੇ ਉੱਤੇ ਆ ਇਹ ਅਸੀਂ ਫ੍ਰੀ ਕਰਤਾ ਅੱਜ ਨੂੰ ਦੇਖੋ ਸਾਡੀ ਜਿਹੜਾ ਐ ਸੀਗਾ ਉਹਨਾਂ ਨੇ ਕਿਹਾ ਵੀ ਜਿਸ ਜ਼ਿਲ੍ਹੇ ਦੇ ਵਿੱਚ ਵੀ ਟੋਲ ਪਲਾਜਾ ਉਹ ਤੁਸੀਂ ਉੱਥੇ ਕਰ ਸਕਦੇ ਜਿੱਥੇ ਟੋਲ ਪਲਾਜੇ ਨਹੀਂ ਪੈਂਦੇ ਉੱਥੇ ਉਹ ਜਿੱਥੇ ਬੰਨੀ ਆ ਜਿੰਦਾ ਸਾਂਝਾ ਹੀ ਉਹ ਲਾ ਭਾਜਪੀ ਦੇ ਜਿਹੜੇ ਆਪਣੇ ਲੀਡਰ ਨੇ ਉਹਨਾਂ ਦੇ ਘਰਾਂ ਦਾ ਘਰਾਓ ਕੀਤਾ ਜਾਊਗਾ ਤੇ ਆਪਣੇ ਜੋ ਡੀਸੀ ਦਫਤਰ ਨੇ ਉਹਨਾਂ ਦਾ ਵੀ ਉੱਥੇ ਪੱਕਾ ਹੀ ਧਰਨੇ ਲੱਗੇ ਜਾਣਗੇ। ਅਗਲਾ ਬੜਾ ਛੋਟਾ ਕੰਮ ਕੀ ਹੋਊਗਾ। ਦੇਖੋ ਜੀ ਹੁਣ ਮੇਰੇ ਖਿਆਲ ਦੇ ਵਿੱਚ ਕੱਲ ਨੂੰ ਮੀਟਿੰਗ ਆ ਫੇਰ ਦੁਬਾਰਾ ਉਹਦੇ ਵਿੱਚ ਉਹ ਦਿੱਲੀ ਇਹਨਾਂ ਦੀ ਸੰਯੁਕਤ ਮੋਟਰ ਦੀ ਮੀਟਿੰਗ ਆ ਪੂਰੀ ਸਾਰੇ ਜਥੇਬੰਦੀਆਂ ਦੀ ਭਾਰਤ ਦੀਆਂ ਦੀ ਉਹਦੇ ਵਿੱਚ ਕੁਝ ਵੱਡੇ ਫੈਸਲੇ ਲੈ ਜਾਣਗੇ। ਜੇ ਤੁਸੀਂ ਪੂਰੇ ਬੈਠੇ ਹੋ ਉਹਦੇ ਫੇਵਰੇਟ ਦੀ ਬੈਟੀਆਂ ਨੇ ਫਤੂ ਦਾ ਆਪਣਾ ਪਾਲ ਮਾਲ ਸਤਾਰ ਵਿੱਚ ਦੇਖੋ ਉਹਨਾਂ ਦੀ ਆਪਣੀ ਬੱਕਰੀ ਕਾਲ ਸੀਗੀ ਪਰ ਉਹ ਸਾਡੇ ਭਰਾ ਨੇ ਅਸੀਂ ਉਹਨਾਂ ਦੇ ਪਿੱਛੇ ਖੜੇ ਆ ਜੇ ਉਹ ਸਾਨੂੰ ਕੋਈ ਮੈਸੇਜ ਲਾਉਣਗੇ ਅਸੀਂ ਉਹਨਾਂ ਦੇ ਨਾਲ ਉਹਨਾਂ ਦੀ ਮਦਦ ਕਰਨ ਤਿਆਰ ਆ ਉਹਦਾ ਦਿੱਲੀ ਕਾਹ ਜਾਣ ਦਾ ਕਾਰਨ ਦੇਖੋ ਸਾਡਾ ਕਾਰ ਦਾ ਨਾ ਜਾਣਦਾ ਹੀ ਸੀਗਾ ਬਈ ਕ ਜੇ ਕਹਦੀਏ ਬਈ ਇਹਨਾਂ ਨੇ ਪਹਿਲਾ ਕਾਲ ਦੇ ਚੁੱਕੇ ਕਿਉਂਕਿ ਅਸੀਂ ਜਦ ਪਹਿਲਾ ਸੀਗਾ ਦਿੱਤੀ ਸੀ ਕਾਲ ਪਿਛਲੇ ਜਿਹੜੀ 2020 ਦੇ ਵਿੱਚ ਸਾਰੀ ਦੇਤੇ ਬੱਗੇ ਕੱਟ ਗਿਆ ਸੀ ਇਹ ਦੋ ਕ ਜਥੇਬੰਦੀਆਂ ਨੇ ਇਹ ਕਾਲ ਦਿੱਤੀ ਸੀ ਕਿ ਚੋਕੇ ਜਿਹੜਾ ਪੂਰੇ ਭਾਰਤ ਦੇ ਵਿੱਚ ਸੰਯੁਕਤ ਮੋਰਚਾ ਇਹ ਤੇ 750 ਜਥੇਬੰਦੀ ਆ ਉਹ ਸਾਡੇ ਨਾਲ ਨੇ ਇਹ ਇੱਕ ਦੋ ਜਥੇਬੰਦੀਆਂ ਨੇ ਕਾਲ ਦਿੱਤੀ ਸੀ ਇਸ ਕਰਕੇ ਇਹ ਜਿਹੜਾ ਸੰਯੁਕਤ ਮੋਰਚੇ ਨੇ ਕਿਉਂਕਿ ਜਿਹੜਾ ਕੋਈ ਵੀ ਅੰਦੋਲਨ ਸ਼ੁਰੂ ਕਰਨਾ ਉਹਦੇ ਲਈ ਬਹੁਤ ਵਿਉਂਤਬੰਦੀ ਲੋਕਾਂ ਨੂੰ ਅਵੇਅਰ ਕਰਨਾ ਪਿੰਡ-ਪਿੰਡ ਜਾ ਕੇ ਇਹਨੂੰ ਲੰਬਾ ਸਮਾਂ ਲੱਗਦਾ ਤਿਆਰ ਹੋਣ ਨੂੰ ਇਸ ਕਰਕੇ ਅਸੀਂ ਜਲਦਬਾਜ਼ੀ ਵਿੱਚ ਅਜੇ ਕੋਈ ਕਾਲ ਨਹੀਂ ਦਿੱਤੀ ਸਾਡੇ ਲੀਡਰ ਨੇ ਜੋ ਉਹ ਬਹੁਤ ਸੋਚਵਾਨ ਨੇ ਉਹ ਜੋ ਵੀ ਫੈਸਲਾ ਲੈਣਗੇ ਬਹੁਤ ਵਧੀਆ ਲੈਣਗੇ ਜੀ ਯਾਰ ਨਹੀਂ ਮੰਨਦੀ ਕਿ ਤੁਸੀਂ ਦਿੱਲੀ ਜਾਓਗੇ ਦੇਖੋ ਜੇ ਸਾਡੀ ਇੱਕ ਗੱਲ ਆ ਵੀ ਕੱਲ ਸਰਦਾਰ ਬਰਬੀਤ ਇੰਗਰਾਜੀ ਆਦੀ ਦਾ ਵੀ ਬਿਆਨ ਅੱਜ ਦੇ ਅਖਬਾਰ ਦੇ ਵਿੱਚ ਬਈ ਜੇ ਸਰਕਾਰ ਐਮਐਸਪੀ ਸਾਨੂੰ ਨਹੀਂ ਦਿੰਦੀ ਤਾਂ ਅਸੀਂ ਦਿੱਲੀ ਜਾਵਾਂਗੇ ਜੀ ਪਰ ਉਹ ਜਾਵਾਂਗੇ ਕਿਸੇ ਵਧੀਆ ਢੰਗ ਦੇ ਨਾਲ ਕਿੰਨੀ ਜਿੱਥੇ ਵਧੀਆ ਜਿਹੜੀਆਂ ਉਰੇ ਬੈਠੇ ਰਹੇ ਮਜਾ ਕਰੇ ਪੰਜਾਬ ਚ ਜੀ ਸਾਇੰਟਿਸਟ ਜਥੇ ਬੰਨੀਆਂ ਨੇ ਜੋ ਪੰਜਾਬ ਦੀਆਂ ਨੇ ਉਹ ਇਕੱਠੀਆਂ ਨੇ ਆਪਣੇ ਜਗENDER ਸਿੰਘ ਜੀ ਅਗਰਾਹਾ ਉਹ ਵੀ ਸਾਡੇ ਸੰਯੁਕਤ ਮੋਰਚੇ ਦੇ ਵਿੱਚ ਨੇ ਤੇ ਬਾਕੀ ਜੋ ਭਾਰਤ ਦੇ ਅਦਰ ਸਟੇਟਾਂ ਨੇ ਜਿੰਨੀਆਂ ਵੀ ਛੋਟੀਆਂ ਚਾਹੇ ਮਜ਼ਦੂਰ ਜਥੇ ਬਣੀਆਂ ਨੇ ਚਾਹੇ ਟਰੇਡਰ ਚੁੰਨੀਆਂ ਨੇ ਸਾਰੀਆਂ ਇਕੱਠੀਆਂ ਨੇ ਸਾਰੇ ਇਕੱਠੇ ਹੋ ਕੇ ਲੜ ਰਹੇ ਜਿਵੇਂ ਕਿ ਦੇਖਿਆਦਾ ਚੱਕਰ ਜਾਬ ਕਰ ਦਿੰਦਾ ਉਹ ਲੋਕ ਜਿਹੜੇ ਪੂਰੇ ਆ ਕੇ ਬੋਲਦੇ ਨੇ ਉਹਨਾਂ ਨੂੰ ਕੀ ਕਿਹੜਾ ਚਾਹਦੇ ਦੇਖੋ ਮੈਂ ਉਹਨਾਂ ਨੂੰ ਇਹੀ ਬੇਇੱਜ਼ਤੀ ਕਰਨੀ ਚਾਹੁੰਦਾ ਬਈ ਅਸੀਂ ਜੋ ਵੀ ਕਰ ਰਹੇ ਹਾਂ ਉਹਨਾਂ ਦੇ ਭਲੇ ਲਈ ਕਰ ਰਹੇ ਹਾਂ ਜੇ ਆਪਾਂ ਸਰਕਾਰਾਂ ਦੇ ਮੂਹਰੇ ਨਹੀਂ ਖੜੇ ਹੋਵਾਂਗੇ ਸਾਨੂੰ ਇਹ ਜੋ ਜਿਹੜਾ ਸਾਡੇ ਪੂਰੇ ਭਾਰਤ ਦੇ ਵਿੱਚ ਮੋਦੀ ਸਰਕਾਰ ਹਰ ਚੀਜ਼ ਨੂੰ ਵੇਚਣ ਤੇ ਲੱਗੀ ਹੋਈ ਆ ਇਸ ਕਰਕੇ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਉਹਨਾਂ ਦੇ ਹੱਕਾਂ ਦੇ ਲਈ ਅਸੀਂ ਪ੍ਰੋਟੈਕਟ ਕਰ ਰਹੇ ਆ ਉਹਨਾਂ ਨੂੰ ਸਾਡਾ ਸਾਥ ਦੇਣਾ ਚਾਹੀਦਾ ਮੈਂ ਕੱਲ ਚੰਡੀਗੜ੍ਹ ਉੱਥੇ ਆ ਉਹ ਕਿਸ ਤਰ੍ਹਾਂ ਦੇ ਦੇਖੋ ਜਿਹੜਾ ਉੱਥੇ ਹੋਇਆ ਉਹ ਲੋਕਤੰਤਰ ਦੀ ਯਾਨੀ ਕਿ ਮੈਂ ਤਾਂ ਕਹਾਂਗਾ ਵੀ ਹਤਿਆਵਾ ਇਹਨਾਂ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਉਹਦੇ ਵਿੱਚ ਇਹਨਾਂ ਨੇ ਜੋ ਅਹੇਰਾ ਫੇਰੀ ਕੀਤੀ ਉਹ ਸਾਰਾ ਸਾਰ ਗਲਤ ਆ ਮੈਂ ਤਾਂ ਕਹਿੰਦਾ ਵੀ ਜੀ ਭਾਰਤੀ ਜਿਹੜੀਆਂ ਚੋਣਾਂ ਨੇ ਉਹ ਵੀ ਈਮੀ ਐਮ ਦੇ ਵਿੱਚ ਰਾਹੀ ਹੋਣੀਆਂ ਚਾਹੀਦੀਆਂ ਵੈਲਟ ਪੇਪਰ